ਕਰਿਆਮ ਰੋਡ ਤੇ ਫਿਰ ਤੋਂ ਪਹੁੰਚੇ ਹਾਂ ਕੇਸੀ ਕਲੋਨੀ ਵਿਖੇ ਔਰ ਇੱਥੇ ਆ ਆਲੀਸ਼ਾਨ ਕੋਠੀ ਹੈ, ਇਸ ਨੂੰ ਨਿਸ਼ਾਨਾ ਬਣਾਇਆ ਗਿਆ। NRI ਦੀ ਕੋਠੀ ਹੈ, ਇੰਗਲੈਂਡ ਨਿਵਾਸੀ ਨੇ, ਵੈਸੇ ਪੰਜਾਬੀ ਨੇ ਪਰ ਇੰਗਲੈਂਡ ਰਹਿੰਦੇ ਨੇ, ਉਹਨਾਂ ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ।
ਉਹਦੀ ਤਾਰ ਵੀ ਇੱਥੋਂ ਵੱਢਤੀ, ਇਹਦਾ ਬਾਹਰੋਂ ਹੀ ਲੱਗਿਆ ਸੀ ਸੁੱਚ ਚਲਾਉਣ ਨੂੰ।
ਓਕੇ।
ਇੱਥੇ ਲਗਾਇਆ ਸੀ, ਇਹ ਵੀ ਪੱਟ ਕੇ ਲੈ ਗਏ ਤੇ ਇੱਧਰੋਂ ਪਿਛਲੇ ਦਰਵਾਜ਼ੇ ਸਣੀ ਵੜੇ ਅੰਦਰ। ਲੋਕ ਦੋਨੇ ਇੱਧਰੋਂ ਭੰਨ ਕੇ ਫੇਰ ਅੰਦਰ ਵੜੇ ਆ। ਇੱਧਰ ਵੀ ਦੇਖੋ, ਆਹ ਪੱਟਤੀਆਂ ਟੂਟੀਆਂ ਤੇ ਇੱਧਰ ਵਾਸ਼ਰੂਮ ਦੇ ਵਿੱਚ ਵੀ ਸਾਰੀ ਭੰਨ ਤੋੜ ਕੀਤੀ ਉਹ ਆ, ਕਿਚਨ ਦੇ ਵਿੱਚ ਵੀ ਕੀਤੀ ਉਹ ਸਾਰੀ ਭੰਨ ਤੋੜ।
ਕਿੰਨਾ ਕੁ ਸਮਾਨ ਫਸਟ ਫਲੋਰ ਤੋਂ ਲੈ ਗਏ ਆ?
ਫਸਟ ਫਲੋਰ ਤੋਂ ਤਾਂ ਸਾਰੀਆਂ ਟੂਟੀਆਂ ਹੀ ਭੰਨ ਕੇ ਲੈ ਗਏ ਆ। ਪੱਟੀਆਂ ਨਹੀਂ, ਖੋਲੀਆਂ ਨਹੀਂ ਹੈਗੀਆਂ, ਤੋੜੀਆਂ, ਤੋੜ ਕੇ ਲੈ ਗਏ। ਇੱਕ ਆਹ ਕਮਰਾ ਆ, ਇਹ 'ਚ ਲੋਕ ਲੱਗਾ ਸੀ, ਇਹਦਾ ਬਚਾਅ ਹੋ ਗਿਆ।
ਸਿੰਕ ਤੇ ਵੀ ਦੇਖੋ ਪੱਟ ਥੱਲ ਪੂਰੀ ਕੀਤੀ ਹੈ, ਤਾਂ ਮਰੇ ਪੂਰੇ ਤਜਰਬੇਕਾਰ ਚੋਰ ਤੇ ਪੂਰਾ ਤਸੱਲੀ ਨਾਲ ਟਾਈਮ ਲਾ ਕੇ ਗਏ ਆ ਜੀ।
ਪੂਰਾ ਤਸੱਲੀ ਨਾਲ ਜੀ। ਇਹ ਰਾਤ ਦਾ ਨਹੀਂ ਕੰਮ ਹੈਗਾ, ਕਿਉਂਕਿ ਰਾਤ ਨੂੰ ਵੀ ਮੈਂ 8 ਕੁ ਵਜੇ ਕਈ ਵੇਲੇ ਗੇੜਾ ਮਾਰ ਕੇ ਜਾਂਦਾ ਇੱਧਰ 8-9 ਵਜੇ ਕੀ ਘੁੰਮਦੇ ਫਿਰਦੇ ਮਾਰ ਜੀਦਾ।
ਜੀ। ਆਹ ਟੂਟੀਆਂ
ਦਿਨ ਦਾ ਹੀ ਕੰਮ। ਹਾਂਜੀ, ਸਾਰਾ ਲਾ ਕੇ ਲੈ ਗਏ। ਇੱਥੇ ਥੱਲੇ ਮਾਈਕ੍ਰੋਵੇਵ ਪਿਆ ਸੀਗਾ, ਉੱਤੇ ਚੁੱਲ੍ਹੇ ਸੀਗੇ, ਸਿਲੰਡਰ ਲੱਗਿਆ ਸੀ, ਹੋਰ ਵੀ ਹਜੇ ਆ ਕੋਈ ਭਾਂਡੇ ਭੂੰਡੇ ਇੱਦਾਂ ਹੀ ਆ ਸਭ ਖਿਲਰੇ। ਚੌਥੀ ਵਾਰਦਾਤ ਹੈ ਇੱਥੇ, ਪਹਿਲੀ ਨਹੀਂ ਹੈਗੀ।
ਇਸ ਘਰ 'ਚ?
ਇਸ ਘਰ ਦੇ ਵਿੱਚ ਤੀਜੀ ਚੌਥੀ। ਇੱਕ ਵਾਰੀ ਪਹਿਲਾਂ ਜਦੋਂ ਬਣਦੀ ਸੀ ਉਸ ਵੇਲੇ ਤਾਰਾਂ ਕੱਢ ਕੇ ਲੈ ਗਏ ਸੀ ਆ, ਤਾਂ ਹੀ ਬਾਹਰ ਤਾਰਾਂ ਪਾਈਆਂ ਨਹੀਂ ਹੈਗੀਆਂ ਆਪਾਂ। ਉਸ ਤੋਂ ਬਾਅਦ ਫਿਰ ਇੱਕ ਵਾਰ ਟੂਟੀਆਂ ਪੱਟ ਲਈਆਂ ਸੀ ਤੇ ਹੁਣ ਆ ਤੀਸਰੀ ਵਾਰ।